ਸੋ ਵੀਰੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਬੱਛੂਆਣਾ, ਜ਼ਿਲ੍ਹਾ ਮਾਨਸਾ ਦੇ ਵਿੱਚ। ਜਿਸ ਤਰ੍ਹਾਂ ਆਪ ਨੂੰ ਪਤਾ ਹੀ ਹੈ ਕਿ ਸਾਰੇ ਹੀ ਪਿੰਡਾਂ ਦੇ ਵਿੱਚ, ਪੰਜਾਬ ਦੇ ਜਿੰਨੇ ਪਿੰਡ ਨੇ, ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਹਨ ਵੀਹ ਤੀਹ ਦਸੰਬਰ ਦੋ ਹਜ਼ਾਰ ਅਠਾਰਾਂ। ਸੋ ਵੀਰੋ, ਇਹਨਾਂ ਚੋਣਾਂ ਨੂੰ ਮੁੱਖ ਰੱਖਦਿਆਂ ਹੋਇਆਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਤਣਾਅਪੂਰਵਕ ਮਾਹੌਲ ਬਣਿਆ ਹੋਇਆ। ਅੱਜ ਇਸ ਬੱਛੂਆਣਾ ਪਿੰਡ ਦੇ ਵਿੱਚ ਕੁਝ ਵੀਰ ਅਤੇ ਭੈਣਾਂ ਸਾਡੇ ਨਾਲ ਸ਼ਾਮਲ ਨੇ, ਕਿਉਂਕਿ ਹਰ ਇੱਕ ਪਿੰਡ ਦੇ ਵਿੱਚੋਂ ਵੱਖ-ਵੱਖ ਉਮੀਦਵਾਰ ਖੜੇ ਹੁੰਦੇ ਨੇ, ਕਿਸੇ ਪਿੰਡ ਚੋਂ ਚਾਰ, ਕਿਸੇ ਚੋਂ ਪੰਜ, ਜਿੰਨੇ ਵੀ ਵੋਟਾਂ ਦੇ ਹਿਸਾਬ ਨਾਲ ਉਮੀਦਵਾਰ ਖੜੇ ਹੁੰਦੇ ਨੇ। ਕੁਝ ਉਮੀਦਵਾਰ ਅੱਜ ਸਾਡੇ ਨਾਲ ਇੱਥੇ ਨੇ ਔਰ ਪਿੰਡ ਵਾਸੀਆਂ ਦੇ ਵਿੱਚੋਂ ਕੁਝ ਵੀਰ ਅਤੇ ਭੈਣਾਂ ਸਾਡੇ ਨਾਲ ਸ਼ਾਮਲ ਨੇ। ਆਓ ਆਪਾਂ ਇਹਨਾਂ ਦੇ ਕੋਲੋਂ ਪੁੱਛਾਂਗੇ ਵੀ ਇਹਨਾਂ ਦੇ ਪਿੰਡ ਦੇ ਵਿੱਚ ਕੀ ਸਹੂਲਤ ਹੈ ਜਿਹੜੀ ਅੱਜ ਤੱਕ ਨਹੀਂ ਇਹਨਾਂ ਨੂੰ ਉਪਲਬਧ ਕਰਵਾਈ ਗਈ ਔਰ ਕੀ ਕੀ ਸਹੂਲਤਾਂ ਇਹ ਚਾਹੁੰਦੇ ਨੇ ਤਾਂ ਕਿ ਇਹਨਾਂ ਦੇ ਪਿੰਡ ਦੇ ਵਿੱਚ ਵੀ ਵਿਕਾਸ ਹੋ ਸਕੇ ਔਰ ਲੋੜੀਂਦੀਆਂ ਸਹੂਲਤਾਂ ਜਿਹੜੀਆਂ ਇਹਨਾਂ ਨੂੰ ਚਾਹੀਦੀਆਂ ਨੇ, ਜੋ ਚਾਹੁੰਦੇ ਨੇ, ਉਹ ਸਹੂਲਤਾਂ ਇਹਨਾਂ ਨੂੰ ਮਿਲ ਸਕਣ। ਆਓ ਆਪਾਂ ਸਭ ਤੋਂ ਪਹਿਲਾਂ ਇਹਨਾਂ ਦੇ ਵਿੱਚੋਂ ਕੁਝ ਵੀਰਾਂ ਦੇ ਵਿੱਚੋਂ ਆਪਾਂ ਸਵਾਲ ਪੁੱਛਾਂਗੇ ਵੀ ਕੀ ਕੀ ਸਹੂਲਤ ਹੈ ਜਿਹੜੀ ਇਹਨਾਂ ਦੇ ਪਿੰਡ ਦੇ ਵਿੱਚ ਨਹੀਂ ਹੈ, ਜੋ ਉਹਨਾਂ ਦੇ ਪਿੰਡ ਦੇ ਵਿੱਚ ਹੋਣੀ ਚਾਹੀਦੀ ਹੈ। ਸੋ ਵੀਰ ਜੀ, ਪਹਿਲਾਂ ਤਾਂ ਸਾਨੂੰ ਤੁਸੀਂ ਇਹ ਦੱਸੋ ਕਿ ਤੁਹਾਡੇ ਪਿੰਡ ਦੇ ਵਿੱਚ ਅੱਜ ਤੱਕ ਕਿਹੜੀ ਸਹੂਲਤ ਹੈ ਜਿਹੜੀ ਉਹ ਨਹੀਂ ਹੈ, ਕਿਉਂਕਿ ਜਿਸ ਤਰ੍ਹਾਂ ਸਕੂਲ ਹੋਣ, ਕੁਝ ਵੀ ਹੋਵੇ, ਤੁਹਾਡੇ ਕਹਿਣ ਦੇ ਮੁਤਾਬਕ, ਤੁਹਾਡੇ ਪਿੰਡ ਮੁਤਾਬਕ, ਤੁਹਾਡੀ ਸੋਚਣੀ ਮੁਤਾਬਕ ਵੀ ਜਿਹੜੀ ਸਹੂਲਤ ਅੱਜ ਤੱਕ ਨਹੀਂ ਹੈ ਔਰ ਤੁਸੀਂ ਕਿਸ ਤਰ੍ਹਾਂ ਦੀਆਂ ਸਹੂਲਤਾਂ ਨੇ ਜਿਹੜੀਆਂ ਪਿੰਡ ਦੇ ਵਿੱਚ ਚਾਹੁੰਦੇ ਹੋ ਤੇ ਉਹਨਾਂ ਸਹੂਲਤਾਂ ਨੂੰ ਮੁੱਖ ਰੱਖ ਕੇ ਤੁਸੀਂ ਆਪਣਾ ਜਿਹੜਾ ਕੈਂਡੀਡੇਟ ਹੈ ਉਹਨੂੰ ਆਪਣੀ ਜਿਹੜੀ ਵੋਟ ਹੈ ਜਿਹੜੀ ਉਹ ਪਾਉਣੀ ਆ।
ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਤੱਕ ਸਹੂਲਤਾਂ ਦਾ ਸਵਾਲ ਹੈ ਜੀ, ਸਾਡੇ ਪਿੰਡ 'ਚ ਸਹੂਲਤ ਬਹੁਤ ਘੱਟ ਨੇ, ਬਹੁਤ ਜ਼ਿਆਦਾ ਘੱਟ ਨੇ, ਜ਼ੀਰੋ ਨੇ। ਸਿਹਤ ਸਹੂਲਤ ਬਿਲਕੁਲ ਵੀ ਹੈ ਨਹੀਂ ਗੀ ਕੋਈ। ਡਿਸਪੈਂਸਰੀ ਬਿਲਕੁਲ ਬੰਦ ਹੋਣ ਦੇ ਕਿਨਾਰੇ ਹੈ, ਉੱਥੇ ਕੋਈ ਦਵਾਈ ਦਾ ਪਤਾ ਨਹੀਂ, ਡਾਕਟਰ ਆਉਂਦਾ ਜਾਂ ਨਾ ਆਉਂਦਾ, ਕੋਈ ਪਤਾ ਨਹੀਂ ਗਾ। ਦੂਜੀ ਗੱਲ ਪਾਣੀ ਦੇ ਨਿਕਾਸ ਦੀ ਗੱਲ ਹੈ, ਛੱਪੜਾਂ 'ਚ ਪਾਣੀ ਇਕੱਠਾ ਹੋ ਜਾਂਦਾ, ਜਿਹੜੇ ਪਾਸੇ ਪਾਣੀ ਹੁੰਦਾ ਉਧਰ ਉਧਰ ਘਰ ਡੁੱਬ ਜਾਂਦੇ ਹੈ। ਉਹ ਅੱਗੇ ਕੋਈ ਪਾਣੀ ਦਾ ਖੇਤਾਂ ਦੇ ਵਿੱਚ ਪ੍ਰਬੰਧ ਹੈ, ਨਾ ਕਿਸੇ ਹੋਰ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ, ਸਾਰੇ ਪਾਸੇ ਇਹੀ ਹਾਲ ਹੈ। ਜੇ ਕਿਤੇ ਗਲੀ ਨਾਲੀ ਕੋਈ ਬਣਦੀ ਹੈ, ਜਿਹੜੇ ਪਾਸੇ ਪਾਣੀ ਪਾਇਆ ਜਾਂਦਾ ਉਹ ਸਟੇਹਾਂ ਹੋ ਜਾਂਦੀਆਂ ਨੇ। ਅਗਲਾ ਕਹਿੰਦਾ ਮੇਰੇ ਪਾਓਗੇ ਤਾਂ ਮੇਰੇ ਘਰਾਂ 'ਚ ਵੜੇਗਾ। ਹੁਣ ਅਗਲੇ ਦੇ ਨਹੀਂ ਨਿਕਲਦਾ ਪਾਣੀ ਤਾਂ ਅਗਲਾ ਵੀ ਇਸ 'ਤੇ ਮਜਬੂਰ ਆ ਵੀ ਮੇਰਾ ਪਾਣੀ ਨਿਕਲੇ ਭਾਈ, ਅਤੇ ਅੱਗੇ ਕੋਈ ਭਾਂਡਾ ਹੈ ਨਹੀਂ ਗਾ।
ਜਿਸ ਤਰ੍ਹਾਂ ਤੁਸੀਂ ਸਭ ਤੋਂ ਪਹਿਲਾਂ ਸਾਨੂੰ ਦੱਸਿਆ ਵੀ ਤੁਹਾਡੇ ਪਿੰਡ ਦੇ ਵਿੱਚ ਡਿਸਪੈਂਸਰੀ ਨਹੀਂ ਆ,
ਨਹੀਂ, ਡਿਸਪੈਂਸਰੀ ਹੈਗੀ ਹੈ, ਬਿਲਕੁਲ ਬੰਦ ਹੋਣ ਦੇ ਕਿਨਾਰੇ, ਕੁਛ ਨਹੀਂ ਹੈ ਉਹਦੇ ਵਿੱਚ, ਬਸ ਨਾਂ ਦੀ ਡਿਸਪੈਂਸਰੀ ਹੈ, ਕੋਈ ਦਵਾਈ ਵਗੈਰਾ ਹੈ ਨਹੀਂ, ਕੋਈ ਡਾਕਟਰ ਦਾ ਕੋਈ ਭਈ ਉੱਥੇ ਪ੍ਰਬੰਧ ਹੈ ਨਹੀਂ ਗਾ।
ਕੋਈ ਡਾਕਟਰ ਸਾਹਿਬਾਨ ਉਸ ਡਿਸਪੈਂਸਰੀ ਦੇ ਵਿੱਚ ਨਹੀਂ ਆਉਂਦੇ।
ਪਤਾ ਹੀ ਨਹੀਂ ਹੈਗਾ ਕਿਸੇ ਵੀ ਡਿਸਪੈਂਸਰੀ ਹੈਗੀ ਹੈ ਜਾਂ ਨਾ ਹੈਗੀ ਹੈ, ਬਸ ਨਾਂ ਦੀ ਡਿਸਪੈਂਸਰੀ ਹੈ।
ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਡਿਸਪੈਂਸਰੀ ਦੀ ਗੱਲ ਕੀਤੀ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਡਿਸਪੈਂਸਰੀ ਹੈ ਜ਼ਰੂਰ, ਪਰ ਉਹਦੇ ਵਿੱਚ ਕੋਈ ਪ੍ਰਬੰਧ ਨਹੀਂ, ਕੋਈ ਡਾਕਟਰ ਨਹੀਂ ਆਉਂਦਾ ਤੇ ਇਸ ਕਰਕੇ ਵੀ ਜਿਹੜੀ ਸਿਹਤ ਹੈ ਉਹ ਲੋਕਾਂ ਦੀ ਉਸ ਦੇ ਕਾਰਨ ਵੀ ਖਰਾਬ ਹੋ ਰਹੀ ਹੈ। ਤੇ ਡਿਸਪੈਂਸਰੀ ਦੇ ਪੁਆਇੰਟ ਤੋਂ ਬਾਅਦ, ਡਿਸਪੈਂਸਰੀ ਤੋਂ ਬਾਅਦ ਹੋਰ ਕਿਹੜੀ ਸਹੂਲਤ ਹੈ ਜਿਹੜੀ ਤੁਹਾਡੇ ਪਿੰਡ ਦੇ ਵਿੱਚ ਹੋਣੀ ਚਾਹੀਦੀ ਹੈ? ਕਿਉਂਕਿ ਜਿਸ ਤਰ੍ਹਾਂ ਤੁਸੀਂ ਸਾਰੇ ਨੌਜਵਾਨ ਖੜੇ ਹੋ, ਅੱਜ ਦੇ ਟਾਈਮ 'ਚ ਲੋੜ ਹੈ ਵੀ ਨੌਜਵਾਨੀ ਉਹ ਅੱਗੇ ਆਵੇ, ਨੌਜਵਾਨ ਨੇ ਜਿਹੜੇ ਉਹ ਪਿੰਡ ਦਾ ਵਿਕਾਸ ਕਰ ਸਕਦੇ ਆ। ਹੋਰ ਕਿਹੜੀਆਂ ਸਹੂਲਤਾਂ ਨੇ ਜਿਹੜੀਆਂ ਤੁਹਾਡੇ ਪਿੰਡ ਦੇ ਵਿੱਚ ਨਹੀਂ?
ਬਾਈ ਜੀ ਸਤਿ ਸ੍ਰੀ ਅਕਾਲ ਜੀ। ਤੇ ਸਭ ਤੋਂ ਪਹਿਲਾਂ ਮੇਨ ਗੱਲ ਜੀ, ਸਾਡਾ ਪਿੰਡ ਬਹੁਤ ਵੱਡਾ ਹੋ ਚੁੱਕਿਆ ਗਾ ਤੇ ਵਾਟਰ ਬਾਕਸ ਇੱਕ ਹੀ ਆ ਜਿਹੜਾ ਬਹੁਤ ਛੋਟਾ, ਜਿਹਦੇ ਕਰਕੇ ਪਾਣੀ ਸਹੀ ਤੱਕ ਤਰੀਕੇ ਨਾਲ ਘਰਾਂ ਤੱਕ ਪਹੁੰਚ ਨਹੀਂ ਪਾਉਂਦਾ ਜੀ। ਵਾਟਰ ਬਾਕਸ ਦੀ ਬਹੁਤ ਵੱਡੀ ਪ੍ਰੋਬਲਮ ਆ ਜੀ ਸਾਨੂੰ।
ਠੀਕ ਹੈ ਜੀ, ਵਾਟਰ ਬਾਕਸ ਹੈ ਜਿਹੜਾ ਉਹ ਛੋਟਾ ਹੈ, ਵੀ ਪਿੰਡ ਦੀ ਜਿਹੜੀ ਜਨਸੰਖਿਆ ਉਹ ਜ਼ਿਆਦੇ ਆ ਤੇ ਘਰਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਸਾਫ਼ ਉਪਲਬਧ ਹੈ ਜਿਹੜਾ ਉਹ ਨਹੀਂ ਹੁੰਦਾ। ਹਾਂਜੀ, ਜਿਸ ਤਰ੍ਹਾਂ ਇਹਨਾਂ ਵੀਰਾਂ ਨੇ ਦੱਸਿਆ ਵੀ ਡਿਸਪੈਂਸਰੀ ਦੀ ਬਹੁਤ ਵੱਡੀ ਘਾਟ ਹੈ ਸਾਡੇ ਪਿੰਡ ਦੇ ਵਿੱਚ, ਪਹਿਲਾ ਪੁਆਇੰਟ ਰੱਖਿਆ। ਉਸ ਤੋਂ ਬਾਅਦ ਵੀ ਵਾਟਰ ਬਾਕਸ ਹੈ ਜਿਹੜਾ ਉਹ ਛੋਟਾ ਹੈ, ਪਿੰਡ ਦੀ ਜਨਸੰਖਿਆ ਵੱਧ ਗਈ ਹੈ, ਇਸ ਕਰਕੇ ਜਿਹੜਾ ਇਹਨਾਂ ਨੂੰ ਸਾਫ਼ ਪਾਣੀ ਹੈ ਉਹ ਮੁਹੱਈਆ ਨਹੀਂ ਹੁੰਦਾ। ਹੁਣ ਸਾਡੇ ਨਾਲ ਬਜ਼ੁਰਗ ਬਾਪੂ ਜੀ ਨੇ, ਆਪਾਂ ਇਹਨਾਂ ਤੋਂ ਪੁੱਛਾਂਗੇ ਵੀ ਹੋਰ ਕੀ ਇਹਨਾਂ ਦੇ ਪਿੰਡ ਦੀ ਵੱਡੀ ਸਮੱਸਿਆ ਹੈ ਜਿਸ ਸਮੱਸਿਆ ਕਾਰਨ ਲੋਕ ਅੱਜ ਪਿੰਡ ਦੇ ਵਿੱਚ ਪਰੇਸ਼ਾਨ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬੱਛੂਆਣੇ ਦੀ ਤਕਰੀਬਨ ਪੰਤਾਲੀ ਛਿਆਲੀ ਸੌ ਵੋਟ ਆ ਤੇ ਪਿੰਡ ਕਾਫੀ ਜ਼ਿਆਦਾ ਏਰੀਏ ਦੇ ਵਿੱਚ ਖਿਲਰਿਆ ਹੋਇਆ। ਇਹ ਇੱਕ ਅਲੱਗ-ਅਲੱਗ ਕਲੋਨੀਆਂ ਦੇ ਰੂਪ ਦੇ ਵਿੱਚ ਬਣ ਗਿਆ ਪਿੰਡ ਇਹ, ਜਿਹੜੀਆਂ ਪਿੰਡ ਤੋਂ ਅੱਧਾ ਕਿਲੋਮੀਟਰ ਜਾਂ ਕਿਲੋਮੀਟਰ ਤੱਕ ਕਲੋਨੀਆਂ ਨੇ, ਜੋ ਉਹ ਘਰ ਨੇ ਉਹਨਾਂ ਦੀ ਬਹੁਤ ਹੀ ਦੁਰਦਸ਼ਾ। ਕਿਸੇ ਕਲੋਨੀ ਦੇ ਵਿੱਚ ਇੱਕ ਵੀ ਇੱਟ ਗਲੀ 'ਚ ਨਹੀਂ ਲੱਗੀ, ਕੋਈ ਉਹਨਾਂ ਦਾ ਪਾਣੀ ਦਾ ਨਿਕਾਸ ਨਹੀਂ ਹੈਗਾ। ਸਭ ਤੋਂ ਪਹਿਲਾਂ ਮੈਂ ਤਾਂ ਇਹ ਕਹਿਣਾ, ਉਹਨਾਂ ਘਰਾਂ ਦਾ ਜ਼ਰੂਰ ਕੋਈ ਨਾ ਕੋਈ ਹੀਲਾ ਹੋਣਾ ਚਾਹੀਦਾ। ਉਹਨਾਂ ਦਾ ਜਿੰਨਾ ਚਿਰ ਪਾਣੀ ਦਾ ਨਿਕਾਸ ਨਹੀਂ ਹੁੰਦਾ, ਉੱਥੋਂ ਬਿਮਾਰੀ ਨਹੀਂ ਜਾ ਸਕਦੀ। ਉਹ ਪਾਣੀ ਉਹਨਾਂ ਦੀਆਂ ਗਲੀਆਂ ਦੇ ਵਿੱਚ ਖੜਿਆ, ਉੱਥੋਂ ਦੀ ਲੰਘਦੇ ਨੇ ਉਹ, ਰਾਤ ਨੂੰ ਉਹਨਾਂ ਦੇ ਪੈਰ ਨੇ ਜਿਹੜੇ ਚੱਕੜ 'ਚ ਲਿਬੜਦੇ ਨੇਗੇ ਤੇ ਉਹਨਾਂ ਦੇ ਬੱਚਿਆਂ ਨੂੰ ਵੀ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਤਾਂ ਉਹ ਲੋਕ ਆਰਥਿਕ ਪੱਖੋਂ ਤੰਗ ਨੇ, ਦੂਸਰਾ ਉਹਨੂੰ ਬਿਮਾਰੀਆਂ ਤੇ ਬਹੁਤ ਖਰਚਾ ਕਰਨਾ ਪੈ ਰਿਹਾ, ਤੀਸਰਾ ਜਿਸ ਤਰ੍ਹਾਂ ਵੀਰ ਜੀ ਨੇ ਦੱਸਿਆ ਡਿਸਪੈਂਸਰੀ ਦਾ, ਤੇ ਡਿਸਪੈਂਸਰੀ ਦੇ ਵਿੱਚ ਵੀ ਉਨੀ ਸਹੂਲਤ ਨਹੀਂ ਹੈਗੀ ਵੀ ਉਹ ਆਪਣਾ ਸਰਕਾਰੀ ਤੌਰ ਤੇ ਕੋਈ ਇਲਾਜ ਕਰਾ ਸਕਣ। ਤੀਸਰਾ, ਉਹਨਾਂ ਲੋਕਾਂ ਨੂੰ ਮਨਰੇਗਾ ਦੀ ਜੋ ਸਕੀਮ ਆ ਉਹ ਵੀ ਪੂਰੀ ਨਹੀਂ ਮਿਲ ਰਹੀ, ਜੋ ਕਿ ਪੰਚਾਇਤ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਹਨਾਂ ਨੂੰ ਹਰ ਇੱਕ ਘਰ ਨੂੰ ਸੌ ਦਿਨ ਦਾ ਜੋ ਹੈਗਾ ਦਿਹਾੜੀਦਾਰੀ ਦਿੱਤੀ ਜਾਵੇ। ਬਸ ਇਹੀ ਸਾਡੀ ਹੈਗੀ ਆ ਸਮੱਸਿਆ ਮੇਨ।
ਹਾਂਜੀ, ਬਹੁਤ ਵੱਡੀ ਸਮੱਸਿਆ ਇਹਨਾਂ ਨੇ ਦੱਸੀ ਹੈ ਵੀ ਜਿੱਦਾਂ ਹਰ ਇੱਕ ਪਿੰਡ ਦੇ ਵਿੱਚ ਕਲੋਨੀਆਂ ਬਣੀਆਂ ਹੁੰਦੀਆਂ ਨੇ, ਕਲੋਨੀਆਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਆ ਪਹਿਲਾਂ ਉਹ ਆਰਥਿਕ ਪੱਖੋਂ ਬਹੁਤ ਜ਼ਿਆਦਾ ਗਰੀਬ ਹੁੰਦੇ ਆ, ਪਰ ਬਹੁਤ ਸਾਰੇ ਇੱਦਾਂ ਦੇ ਇੱਦਾਂ ਦੇ ਕੈਂਡੀਡੇਟ ਆ ਜਿਹੜੇ ਖੜ੍ਹੇ ਹੁੰਦੇ ਆ, ਜਿਹੜੇ ਉਮੀਦਵਾਰ ਵੀ ਚੁਣੇ ਜਾਂਦੇ ਆ, ਬਾਅਦ ਦੇ ਵਿੱਚ ਜਿੱਤਣ ਤੋਂ ਬਾਅਦ ਉਹਨਾਂ ਲੋਕਾਂ ਦੀ ਕੋਈ ਸਾਰ ਨਹੀਂ ਲੈਂਦਾ। ਬੜਾ ਸੋਹਣਾ ਇਹਨਾਂ ਨੇ ਸਾਨੂੰ ਦੱਸਿਆ ਕਿ ਸਭ ਤੋਂ ਪਹਿਲਾਂ ਤਾਂ ਉਹਨਾਂ ਲੋਕਾਂ ਦੇ ਲਈ ਜਿਹੜੇ ਕਲੋਨੀਆਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਲਈ ਇੱਟਾਂ ਵਗੈਰਾ ਜਿਹੜੀਆਂ ਉਹਨਾਂ ਦੀ ਗਲੀ ਦੇ ਵਿੱਚ ਲਾਈਆਂ ਜਾਣ ਔਰ ਸਾਫ਼ ਪਾਣੀ ਦਾ ਵੀ ਉੱਥੇ ਪ੍ਰਬੰਧ ਨਹੀਂ ਹੈ। ਹਾਂਜੀ, ਇਸ ਵੇਲੇ ਸਾਡੇ ਨਾਲ ਵੀਰ ਜੀ ਮੌਜੂਦ ਨੇ, ਆਪਾਂ ਇਹਨਾਂ ਤੋਂ ਵੀ ਜਾਣਕਾਰੀ ਲਵਾਂਗੇ ਪਿੰਡਾਂ ਦੇ ਵਿੱਚ ਇਹਨਾਂ ਦੇ ਪਿੰਡ ਦੇ ਵਿੱਚ ਕਿਹੜੀ ਜਿਹੜੀ ਸਹੂਲਤ ਹੈ ਇਹਨਾਂ ਨੂੰ ਚਾਹੀਦੀ ਹੈ, ਜੋ ਉਹਨਾਂ ਨੂੰ ਸਹੂਲਤ ਪਿੰਡ ਦੇ ਵਿੱਚ ਨਹੀਂ ਮਿਲ ਰਹੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਗੁਰਦੁਆਰਾ ਸਾਹਿਬ ਟੋਬਾ ਨਾਲ ਲੱਗਦਾ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸਾਹਿਬ ਲਵੇ ਹੋਣੀ ਚਾਹੀਦੀ ਸਫਾਈ। ਇੱਕ ਵਾਰੀ ਕੈਮਰੇ ਦੀ ਨਜ਼ਰ ਘੁਮਾਓ, ਉੱਥੇ ਪੂਰਾ ਪਿਆ ਪਿਆ ਗੰਦ, ਪਾਣੀ ਦਾ ਅੱਗੇ ਕੋਈ ਨਿਕਾਸ ਨਹੀਂ ਹੈਗਾ, ਗਲੀਆਂ 'ਚ ਗੰਦ ਪਾਇਆ ਪਿਆ ਪੂਰਾ। ਕੈਮਰੇ ਵਾਲੇ ਵੀਰ ਨੂੰ ਇੱਕ ਵਾਰੀ ਬੇਨਤੀ ਹੈ ਕਿ ਨਾਲੀਆਂ ਦੇ ਆਪਣਾ ਨਾਲੀਆਂ ਰਾਹੀਂ ਕੈਮਰਾ ਘੁਮਾਓ, ਕੋਈ ਵੀ ਨਾਲੇ 'ਤੇ ਇੱਟ ਨਹੀਂ ਲੱਗੀ ਹੈਗੀ। ਜਿਹੜਾ ਵੀ ਕੋਈ ਸਰਪੰਚ ਬਣਦਾ ਹੈ, ਕੋਈ ਵੀ ਪੰਚਾਇਤ ਮੈਂਬਰ ਕੋਈ ਆਪਦੇ ਲਵੋ ਕਢਾਉਂਦਾ ਹੈਗਾ, ਨਾਲੀ ਉੱਥੋਂ ਗਾਰਾ ਕੱਢਦੇ ਹੈਗੇ, ਉੱਥੋਂ ਕੋਈ ਉਹਦੀ ਚੁਕੌਤੀ ਨਹੀਂ ਹੈਗੀ, ਕੋਈ ਕੋਈ ਨਹੀਂ ਚੱਕਦਾ।
ਅੱਛਾ ਜੀ। ਚੱਕਦਾ ਨਹੀਂ ਵੀ ਨਾਲੀ ਦੇ ਵਿੱਚੋਂ ਗਾਲਾ ਕੱਢਿਆ ਜਾਂਦਾ ਪਰ ਉੱਥੇ ਹੀ ਪਿਆ ਰਹਿੰਦਾ ਕੋਈ।
ਕੱਢਿਆ ਜਾਂਦਾ ਪਰ ਉਹਦੀ ਕੋਈ ਚੁਕੌਤੀ ਨਹੀਂ ਹੈਗੀ।
ਠੀਕ ਹੈ ਜੀ।
ਮੀਂਹ ਆਉਂਦਾ ਹੈਗਾ, ਵਾਛੜ ਆਉਂਦੀ ਹੈ, ਹਨੇਰੀ ਆਉਂਦੀ ਹੈ, ਹਵਾਲਾ ਆਉਂਦਾ, ਪਰ ਉਹ ਦੁਬਾਰਾ ਫੇਰ ਵਿੱਚ ਜਾਂਦਾ ਉਹਦਾ। ਸਾਡੀ ਇਹੀ ਬੇਨਤੀ ਹੈ ਕਿ ਗਲੀਆਂ ਨਾਲੀਆਂ ਤੇ ਇੱਟਾਂ ਲਾਈਆਂ ਜਾਣ, ਉਹਦੀ ਸਫਾਈ ਜਿੰਨੀ ਨਾਲੇ ਦੀ ਹੁੰਦੀ ਹੈ ਉਹਦੀ ਚੁਕੌਤੀ ਕਰੀ ਜਾਵੇ।
ਠੀਕ ਹੈ।
ਗੁਰਦੁਆਰਾ ਸਾਹਿਬ ਦੀ ਵੀ ਸਾਡੀ ਬੇਨਤੀ ਹੈ, ਗੁਰਦੁਆਰਾ ਸਾਹਿਬ ਲਈ ਸਫਾਈ ਕੀਤੀ ਜਾਵੇ, ਨਾਲੀਆਂ ਬਣਾਈਆਂ ਜਾਣ, ਪੱਕੀਆਂ ਇੱਟਾਂ ਲਾਈਆਂ ਜਾਣ, ਨਾਲੇ ਸਫਾਈਆਂ ਕਰਾਈਆਂ ਜਾਣ, ਪਾਣੀ ਦਾ ਨਿਕਾਸ ਹੋ ਕੇ, ਸਾਡੀ ਇਹੀ ਬੇਨਤੀ ਹੈ।
ਪਿੰਡ ਦੇ ਪੜ੍ਹੇ ਲਿਖੇ ਨੌਜਵਾਨ ਸਾਡੇ ਨਾਲ ਨੇ, ਆਪਾਂ ਇਸ ਵੀਰ ਦੇ ਕੋਲੋਂ ਹੀ ਪੁੱਛਾਂਗੇ ਕੀ ਮੁਸ਼ਕਲ ਹੈ ਜਿਹੜੀ ਇਹਨਾਂ ਦੇ ਪਿੰਡ ਦੇ ਵਿੱਚ ਉਹ ਬਣੀ ਹੋਈ ਹੈ, ਜਿਹੜੀ ਇਹਨਾਂ ਦੇ ਪਿੰਡ ਦੇ ਵਿੱਚ ਮੁਸ਼ਕਲ ਬਣੀ ਹੈ ਉਹ ਹੱਲ ਹੋਣੀ ਚਾਹੀਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਕੋਈ ਵੀ ਪੰਚਾਇਤ ਪਿੰਡ ਦੀ ਸਫਾਈ ਵੱਲ ਧਿਆਨ ਨਹੀਂ ਦਿੰਦੀ। ਸਫਾਈ ਇਕੱਲੀਆਂ ਨਾਲੀਆਂ ਪੱਕੀਆਂ ਕਰਵਾਉਣ ਨਾਲ ਜਾਂ ਇੱਟਾਂ ਲਵਾਉਣ ਨਾਲ ਸਫਾਈ ਨਹੀਂ ਹੁੰਦੀ ਪਿੰਡ ਦੀ। ਪਿੰਡ ਦੀ ਸਫਾਈ ਜਿਵੇਂ ਕਿ ਪਿੰਡ 'ਚ ਸੋਹਣੇ ਪਾਰਕ ਬਣਾਉਣੇ ਚਾਹੀਦੇ ਹਨ, ਠੀਕ ਹੈ, ਪਿੰਡ 'ਚ ਸਟਰੀਟ ਲਾਈਟਾਂ ਦਾ ਪ੍ਰਬੰਧ ਕਰਨਾ ਚਾਹੀਦਾ ਅਤੇ ਸੀਵੇਜ ਸਿਸਟਮ ਵੀ ਪਿੰਡ 'ਚ ਹੋਣਾ ਚਾਹੀਦਾ। ਮੈਂ ਤਾਂ ਚਾਹੁੰਦਾ ਕਿ ਇਹ ਮਾਨਸਾ ਜ਼ਿਲ੍ਹਾ ਦਾ ਪਹਿਲਾ ਪਿੰਡ ਹੋਵੇ ਜਿਸ 'ਚ ਸੀਵੇਜ ਸਿਸਟਮ ਹੋਵੇ, ਕਿਉਂਕਿ ਅੱਜ ਕੱਲ੍ਹ ਪਿੰਡਾਂ 'ਚ ਤਾਂ ਸੀਵੇਜ ਸਿਸਟਮ ਬਿਲਕੁਲ ਹੀ ਖਤਮ ਹੈ। ਸ਼ਹਿਰਾਂ 'ਚ ਵੀ ਚੱਜ ਨਾਲ ਨਹੀਂ ਤਾਂ ਪਿੰਡਾਂ 'ਚ ਤਾਂ ਸਰਕਾਰ ਕਿੱਥੇ ਮੁਹੱਈਆ ਕਰਵਾਉਂਦੀ ਹੈ। ਅਤੇ ਬਾਕੀ ਘਰਾਂ ਮੂਹਰੇ ਜਿਵੇਂ ਕਿ ਵਧੀਆ ਡਸਟਬਿਨ ਰੱਖਣੇ ਚਾਹੀਦੇ ਹਨ ਤਾਂ ਕਿ ਕੋਈ ਵੀ ਆਪਣਾ ਕੂੜਾ ਇੱਧਰ ਉੱਧਰ ਨਾ ਸਿੱਟੇ ਹਰ ਚੀਜ਼। ਅਤੇ ਬਾਕੀ ਬਜ਼ੁਰਗਾਂ ਦੇ ਬੈਠਣ ਲਈ ਥਾਂ ਥਾਂ ਬੈਂਚ ਲੱਗਣੇ ਹੋਣੇ ਚਾਹੀਦੇ ਹਨ ਤਾਂ ਕਿ ਜੇ ਕੋਈ ਬਾਹਰੋਂ ਆਉਂਦਾ ਤਾਂ ਪਿੰਡ ਦੇਖਣ ਨੂੰ ਉਹਨੂੰ ਸੋਹਣਾ ਲੱਗੇ। ਅਤੇ ਬਾਕੀ ਸਰਕਾਰ ਨੂੰ ਹੋਰ ਪੇੜ ਲਗਾਉਣੇ ਚਾਹੀਦੇ ਹਨ ਤਾਂ ਕਿ ਪਿੰਡ ਪ੍ਰਦੂਸ਼ਣ ਤੋਂ ਰਹਿਤ ਹੋਵੇ। ਬਸ ਇਹੀ।
ਤੇ ਤੁਹਾਡੇ ਪਿੰਡ ਦੇ ਵਿੱਚ ਜਿੱਦਾਂ ਤੁਸੀਂ ਨੌਜਵਾਨ ਖੜ੍ਹੇ ਹੋ ਵੀ ਜਿੰਮ ਦਾ ਪ੍ਰਬੰਧ ਇੱਦਾਂ ਦਾ ਕੋਈ ਹੈ ਜਾਂ ਇੱਦਾਂ ਦਾ ਕੋਈ ਟਰੈਕ ਬਣਿਆ ਵੀ ਜਿੱਥੇ ਜਾ ਕੇ ਜਿਹੜੀ ਨੌਜਵਾਨੀ ਆ ਉਹ ਜਿਸ ਤਰ੍ਹਾਂ ਉੱਥੇ ਜਾ ਕੇ ਰਿਸ਼ਟ ਪੁਸ਼ਟ ਹੋਵੇ ਜਾਂ ਨਸ਼ਿਆਂ ਤੋਂ ਬਚ ਸਕੇ?
ਹਾਂ, ਜਿੰਮ ਹੈਗੀ ਆ, ਲੇਕਿਨ ਜਿੰਮ 'ਚ ਕੋਈ ਨਵਾਂ ਸਮਾਨ ਜਾਂ ਨਵੀਂ ਮਸ਼ੀਨ ਨਹੀਂ ਆਉਂਦੀ। ਜਿਹੜੀਆਂ ਪੁਰਾਣੀਆਂ ਮਸ਼ੀਨਾਂ ਸੀ ਉਹ ਟੁੱਟ ਚੁੱਕੀਆਂ ਨੇ। ਅਤੇ ਬਾਕੀ ਅੱਜ ਕੱਲ੍ਹ ਲੋਕ ਜਵਾਨੀ ਨਵੇਂ ਮੁੰਡਿਆਂ ਨੂੰ ਉਤਸ਼ਾਹਿਤ ਕਰਨ ਲਈ ਕੋਈ ਪਲੇਗਰਾਊਂਡ ਜਾਂ ਕੁਛ ਇਸ ਤਰ੍ਹਾਂ ਦਾ ਨਹੀਂ ਹੈਗਾ ਤਾਂ ਜੋ ਮਤਲਬ ਕਿ ਨੌਜਵਾਨ ਪੀੜ੍ਹੀ ਉੱਥੇ ਜਾ ਕੇ ਆਪਣੀ ਕਸਰਤ ਵਗੈਰਾ ਕਰ ਸਕੇ। ਤੋ ਜੋ ਜਿੰਮ ਸੀ ਉਹ ਇੱਕ ਤਰ੍ਹਾਂ ਦੀ ਪੂਰੀ ਤਰ੍ਹਾਂ ਬੰਦ ਹੋਣ ਦੀ ਕਗਾਰ 'ਤੇ ਆ ਚੁੱਕੀ ਹੈ। ਇਸ ਕਰਕੇ ਉਸ ਜਿੰਮ ਵਿੱਚ ਜੇ ਨਵਾਂ ਸਮਾਨ ਲਿਆਂਦਾ ਜਾਵੇ ਜਾਂ ਕੋਈ ਨਵਾਂ ਪਲੇਗਰਾਊਂਡ ਉਹਨਾਂ ਵਾਸਤੇ ਜਿੱਥੇ ਆਪਣਾ ਉਹ ਕਸਰਤ ਕਰ ਸਕਣ ਤਾਂ ਬਹੁਤ ਚੰਗਾ ਹੋਊਗਾ ਪਿੰਡ ਲਈ।
ਹਾਂਜੀ, ਸਾਡੇ ਨਾਲ ਹੁਣ ਇਸ ਨਗਰ ਦੀਆਂ ਮਾਤਾਵਾਂ ਭੈਣਾਂ ਵੀ ਸ਼ਾਮਲ ਨੇ, ਆਪਾਂ ਇਹਨਾਂ ਦੇ ਕੋਲੋਂ ਵੀ ਵਿਚਾਰ ਲਵਾਂਗੇ, ਕਿਉਂਕਿ ਜਿਸ ਤਰ੍ਹਾਂ ਵੀਰਾਂ ਨੇ ਮੁਸ਼ਕਲਾਂ ਦੱਸੀਆਂ ਨੇ ਪਿੰਡ ਦੀਆਂ, ਨਗਰ ਦੀਆਂ, ਉਸੇ ਤਰ੍ਹਾਂ ਇਹਨਾਂ ਭੈਣਾਂ ਦੇ ਕੋਲੋਂ, ਮਾਤਾਵਾਂ ਦੇ ਕੋਲੋਂ ਵੀ ਪੁੱਛਿਆ ਜਾਵੇ ਕਿ ਇਹਨਾਂ ਨੂੰ ਕੀ ਮੁਸ਼ਕਲ ਹੈ ਜਿਹੜੀ ਉਹ ਪਿੰਡ ਦੇ ਵਿੱਚ ਖੜੀ ਹੁੰਦੀ ਹੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡੀ ਜੀ ਇਹ ਮੰਗ ਆ, ਇੱਕ ਤਾਂ ਸਾਡੇ ਸਿਵੇ ਨੇ ਜਿਹੜੇ, ਉੱਥੇ ਕੋਈ ਪ੍ਰੋਗਰਾਮ ਨਹੀਂ ਹੈਗਾ। ਜਦੋਂ ਅਸੀਂ ਜਾਂਦੇ ਉੱਥੇ ਭਿੱਜ ਜਾਂਦੇ, ਉੱਥੇ ਕੋਈ ਚੀਜ਼ ਨਹੀਂ ਹੈਗੀ। ਬਾਕੀ ਸਾਡੀਆਂ ਨਾਲੀਆਂ ਨੇ ਸਾਡੇ ਬਾਰਾਂ ਚ ਡੂੰਘੇ ਹੋਈਆਂ ਪਈਆਂ, ਨਾਲ ਗੰਦ ਲੋਕਾਂ ਦਾ ਆ ਕੇ ਖੜ੍ਹ ਜਾਂਦਾ, ਅਸੀਂ ਕੱਢੀ ਜਾਂਦੇ ਹਾਂ। ਬਾਕੀ ਸਾਨੂੰ ਨਾ ਕਿਤੇ ਰੂੜੀਆਂ ਨੂੰ ਥਾਂ ਗਰੀਬ ਜਨਤਾ ਨੂੰ, ਨਾ ਜੀ ਸਾਨੂੰ ਕਿਤੇ ਬਾੜਾ ਲਾਉਣ ਨੂੰ ਥਾਂ।
ਠੀਕ ਹੈ ਜੀ।
ਅਤੇ ਬਾਕੀ ਸਾਡੇ ਬਾਰੇ ਕੋਈ ਹਜੇ ਹੱਲ ਨਹੀਂ ਹੈਗਾ।
ਜਿਸ ਤਰ੍ਹਾਂ ਵੀ ਕਲੋਨੀਆਂ ਬਣੀਆਂ, ਉਹਨਾਂ ਕਲੋਨੀਆਂ ਦੀ ਜਿਹੜੀ ਸਾਂਭ ਸੰਭਾਲ ਹੈ ਉਹ ਨਹੀਂ ਹੋ ਰਹੀ, ਜੋ ਉੱਥੇ ਚੀਜ਼ ਮੁਹੱਈਆ ਕਰਵਾਉਣੀ ਚਾਹੀਦੀ ਹੈ, ਸਾਫ਼ ਸਫਾਈ, ਜਾਂ ਜਿੱਦਾਂ ਤੁਸੀਂ ਕਿਹਾ ਸ਼ਮਸ਼ਾਨ ਘਾਟ ਦੇ ਵਿੱਚ ਜਿੱਦਾਂ ਖੜ੍ਹਿਆ ਜਾਂਦਾ, ਉੱਥੇ ਮੀਂਹ ਦੇ ਨਾਲ ਭਿੱਜ ਜਾਂਦੇ ਆ, ਉੱਥੇ ਕੋਈ ਇੱਦਾਂ ਦੀ ਉੱਪਰ ਛੱਤ ਨਹੀਂ ਬਣਾਈ ਹੋਈ। ਠੀਕ ਹੈ ਜੀ। ਹਾਂਜੀ ਮਾਤਾ ਜੀ, ਤੁਸੀਂ ਸਾਨੂੰ ਦੱਸੋਗੇ ਕਿ ਜਿਸ ਤਰ੍ਹਾਂ ਇਸ ਮਾਤਾ ਜੀ ਨੇ ਸਾਨੂੰ ਦੱਸਿਆ ਕੀ ਮੁਸ਼ਕਲ ਹੈ, ਹੋਰ ਤੁਹਾਨੂੰ ਕੀ ਲੱਗਦਾ ਵੀ ਹੋਰ ਕੀ ਕੀ ਪਿੰਡ ਦੀ ਸਮੱਸਿਆ ਜਿਹੜੀ ਉਹ ਹੱਲ ਹੋਣੀ ਚਾਹੀਦੀ ਹੈ?
ਹੋਰ ਜੀ ਸਾਡੇ ਵਿੱਚ ਵਿੱਚ ਲੈਟਰਿੰਗ ਬਣ ਰਹੀਆਂ ਨੇ, ਵਿੱਚ ਵਿੱਚ ਘਰ ਛੱਡਤੇ ਪੰਚਾਇਤ ਨੇ। ਜਿਹੜੀਆਂ ਵਿਧਵਾ ਔਰਤਾਂ ਸੀ ਉਹਨਾਂ ਦੇ ਨਹੀਂ ਬਣ ਬਣਾਈਆਂ ਤੇ ਉਹਨਾਂ ਨੂੰ ਜ਼ਿਆਦਾ ਖਿਆਈ ਆ। ਹੁਣ ਜਿਹੜੇ ਕੋਈ ਉਹ ਸੀ ਆਪਦੇ ਪੱਖੋਂ ਪੱਖ ਬਣਾਤੀਆਂ, ਸਾਡਾ ਕੁਛ ਨਹੀਂ ਬਣਾਇਆ। ਬੱਚੇ ਨੇ ਸਾਡੇ ਪੜ੍ਹੇ ਲਿਖੇ, ਉਹ ਧੱਕੇ ਖਾਂਦੇ ਫਿਰਦੇ ਨੇ। ਸਾਡੀ ਕੋਈ ਸਰਕਾਰ ਨੇ ਵੀ ਉਹ ਨਹੀਂ ਕਰੀ ਬਹੁਤ।
ਬਾਕੀ ਜਿੱਦਾਂ ਆਪਾਂ ਵੇਖਦੇ ਹਾਂ ਵੀ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਪੈਨਸ਼ਨ ਹੈ ਜਿਹੜੀ ਉਹ ਲਾਈ ਜਾਂਦੀ ਹੈ, ਕੀ ਤੁਹਾਡੇ ਪਿੰਡ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਉਹਦੀ ਕੋਈ ਇੱਦਾਂ ਦੀ ਸਮੱਸਿਆ ਆਉਂਦੀ ਹੈ ਵੀ ਜਿਹੜੇ ਸੱਠ ਸਾਲ ਤੋਂ ਉੱਤੇ ਬਜ਼ੁਰਗ ਨੇ, ਬੀਬੀਆਂ ਨੇ ਚਾਹੇ ਔਰਤਾਂ ਨੇ ਚਾਹੇ ਉਹ ਮਰਦ ਨੇ, ਵੀ ਉਹਨਾਂ ਦੀ ਪੈਨਸ਼ਨ ਵਗੈਰਾ ਦਾ ਜਿਹੜਾ ਉਹ ਪ੍ਰਬੰਧ ਹੋ ਰਿਹਾ ਜਾਂ ਨਹੀਂ ਹੋ ਰਿਹਾ?
ਵਿੱਚ ਹੋ ਵੀ ਰਿਹਾ ਜੀ, ਵਿੱਚ ਤੋੜ ਵੀ ਦਿੱਤੀਆਂ। ਹੁਣ ਗਰੀਬ ਜਨਤਾ ਤਾਂ ਵਿਚਾਰੇ ਸੱਠ ਦੇ ਹੋਣ ਭਾਵੇਂ ਪੰਜਾਹ ਦੇ ਹੋਣ, ਉਹਨਾਂ ਲਈ ਕਿਹੜਾ ਆਮਦਨ ਆ ਕੋਈ? ਕੋਈ ਦਿਹਾੜੀ ਦੱਪਾ ਨਹੀਂ, ਸਾਨੂੰ ਮਸ਼ੀਨਰੀ ਕੰਮ ਹੋ ਗਿਆ ਸਾਰਾ। ਅਸੀਂ ਤਾਂ ਧੱਕੇ ਖਾਂਦੀਆਂ ਫਿਰਦੀਆਂ। ਹੁਣ ਸਾਡੇ ਤਾਂ ਆਟਾ ਵੀ ਨਹੀਂ ਇੱਕ ਡੰਗ ਦਾ। ਗਰੀਬ ਕੀ ਕਰਨਗੇ? ਕੋਈ ਨਰਮਾ ਨਹੀਂ, ਪਕਾ ਨਹੀਂ, ਕੋਈ ਜੀਰੀ ਨਹੀਂ। ਅਸੀਂ ਤਾਂ ਜਮਾਂ ਵਿਹਲੀਆਂ ਸਾਫ਼ ਬੈਠੀਆਂ ਘਰੇ, ਕੋਈ ਸਾਡਾ ਫਾਇਦਾ ਨਹੀਂ ਹੈਗਾ ਇੱਥੇ।
ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਤੁਹਾਡੇ ਪਿੰਡ ਦੇ ਵਿੱਚ ਵੀ ਚੋਣ ਹੋਣੀ ਹੈ, ਇਲੈਕਸ਼ਨ ਹੋਣੀ ਹੈ, ਵੀ ਕਿਸ ਤਰ੍ਹਾਂ ਦਾ ਉਮੀਦਵਾਰ ਹੈ ਜਿਹੜਾ ਉਹ ਤੁਸੀਂ ਚੁਣੋਗੇ ਵੀ ਜਿਹੜਾ ਤੁਹਾਡੀਆਂ ਮੁਸ਼ਕਲਾਂ ਹੱਲ ਕਰੇ, ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ?
ਸਾਨੂੰ ਇਸ ਬੱਚੇ ਤੇ ਉਮੀਦ ਹੈ ਵੀ ਸਾਡਾ ਕੋਈ ਕੰਮ ਚਲਾ ਦੂਗਾ, ਅਸੀਂ ਇਸੇ ਨੂੰ ਚਾਹੁੰਦੇ ਹਾਂ।
ਠੀਕ ਹੈ। ਹਾਂਜੀ, ਜਿਸ ਤਰ੍ਹਾਂ ਆਪਾਂ ਨੂੰ ਮਾਤਾ ਜੀ ਨੇ ਇੱਦਾਂ ਦੀਆਂ ਮੁਸ਼ਕਲਾਂ ਦੱਸੀਆਂ ਨੇ ਜੋ ਉਹਨਾਂ ਦੇ ਪਿੰਡ ਦੇ ਵਿੱਚ ਬਣੀਆਂ ਹੋਈਆਂ ਨੇ, ਕਲੋਨੀਆਂ ਦੇ ਵਿੱਚ ਸਾਫ਼ ਸਫਾਈ ਨਹੀਂ ਹੈ। ਹੁਣ ਦੋਸਤੋ ਸਭ ਤੋਂ ਵੱਡੀ ਗੱਲ ਹੈ ਕਿ ਇਸ ਪਿੰਡ ਦੇ ਜਿਹੜੇ ਉਮੀਦਵਾਰ ਖੜ੍ਹੇ ਹੋਏ ਨੇ, ਉਹਨਾਂ ਉਮੀਦਵਾਰਾਂ ਦੇ ਵਿੱਚੋਂ ਇੱਕ ਉਮੀਦਵਾਰ ਵੀਰ ਸਾਡੇ ਨਾਲ ਮੌਜੂਦ ਨੇ, ਇਹਨਾਂ ਨੇ ਵੀ ਪਿੰਡ ਵਾਲਿਆਂ ਦੀਆਂ ਮੁਸ਼ਕਲਾਂ ਸੁਣੀਆਂ ਨੇ। ਆਓ ਆਪਾਂ ਹੁਣ ਇਹਨਾਂ ਦੇ ਕੋਲੋਂ ਪੁੱਛਾਂਗੇ ਕਿ ਇਹ ਪਿੰਡ ਵਾਲਿਆਂ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਕਰਨਗੇ, ਤਾਂ ਕਿ ਪਿੰਡ ਵਾਲੇ ਇਹਨਾਂ ਵੀਰਾਂ ਦਾ ਸਾਥ ਦੇ ਕੇ, ਇਸ ਵੀਰ ਦਾ ਸਾਥ ਦੇ ਕੇ ਉਮੀਦਵਾਰ ਚੁਣ ਕੇ ਔਰ ਪਿੰਡ ਦੀ ਜਿਹੜੀ ਪੰਚਾਇਤ ਹੈ ਉਹਦਾ ਸਰਪੰਚ ਇਹਨਾਂ ਨੂੰ ਚੁਣਿਆ ਜਾਵੇ, ਜੇਕਰ ਇਹ ਇਹਨਾਂ ਵੀਰਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਦੇ ਨੇ। ਵੀਰ ਜੀ ਸਾਡੇ ਨਾਲ ਨੇ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੈਸੇ ਤਾਂ ਜੀ ਉਮੀਦਵਾਰ ਬਲਜੀਤ ਕੌਰ ਜੀ ਨੇ, ਤੇ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਗਏ ਤੇ ਮੇਰੇ ਮਿੱਤਰ ਨੇ ਜਿਨ੍ਹਾਂ ਨੇ ਬਹੁਤ ਸੋਹਣੇ ਪਿੰਡ ਬਣਾ ਲਏ, ਕਿਉਂਕਿ ਸੁਪਨੇ ਵੱਡੇ ਨੇ।
ਠੀਕ ਹੈ ਜੀ,
ਜਦੋਂ ਸੁਪਨੇ ਵੱਡੇ ਹੋਣ ਤੇ ਸੋਚੇ ਜਾਣ ਤੇ ਉਹ ਪੂਰੇ ਵੀ ਹੋ ਜਾਂਦੇ ਨੇ। ਸਮੱਸਿਆ ਬਹੁਤ ਜ਼ਿਆਦਾ ਨੇ ਤੇ ਜਿਸ ਤਰ੍ਹਾਂ ਪਿਤਾ ਜੀ ਪਹਿਲੀ ਵਾਰ ਆਪਦੀ ਨੌਕਰੀ ਤੋਂ ਬਾਅਦ ਸੱਠ ਸਾਲ ਤੋਂ ਬਾਅਦ ਦੇ ਉਹਨਾਂ ਨੇ ਦੇਖਿਆ ਪਿੰਡ ਦੇ ਵਿੱਚ ਵੀ ਕਲੋਨੀਆਂ ਦਾ ਵਿਸਤਾਰ ਇਹ ਹੋਵੇ ਵੀ, ਕਿਉਂਕਿ ਇਹ ਜ਼ਰੂਰੀ ਨੇ ਗੱਲਾਂ। ਵਿਚਾਰ ਤੁਹਾਡੇ ਸੋਸ਼ਲ ਮੀਡੀਆ ਤੇ ਜਾਣਗੇ ਤੇ ਉਹਦੇ ਨਾਲ ਲੋਕ ਜਾਗਰਤ ਹੋਣਗੇ।
ਸਹੀ ਗੱਲ ਹੈ ਜੀ,
ਚਲੋ ਖੁਸ਼ੀ ਆਣਾ ਸਾਨੂੰ ਵੀ ਅਸੀਂ ਇੱਕ ਉਦਮ ਕੀਤਾ ਨੌਜਵਾਨਾਂ ਨੇ ਵੀ ਇੱਕ ਨਸ਼ਾ ਮੁਕਤ ਚੋਣ ਲੜ ਰਹੇ ਹਾਂ। ਵੀ ਤੁਸੀਂ ਦੇਖੋ, ਜਿਹੜਾ ਇਨਸਾਨ ਅੱਜ ਕੈਮਰੇ ਮੂਹਰੇ ਨਹੀਂ ਬੋਲ ਸਕਦਾ, ਕੱਲ੍ਹ ਨੂੰ ਕਿਵੇਂ ਜੁਰਤ ਰੱਖਦਾ ਕਿ ਲੀਡਰ ਨੂੰ ਪੁੱਛ ਲੂਗਾ ਕੋਈ ਸਵਾਲ। ਲੀਡਰ ਸਾਡੇ ਨੌਕਰ ਨੇ ਸੰਵਿਧਾਨ ਮੁਤਾਬਕ। ਸਭ ਤੋਂ ਮੇਨ ਗੱਲ ਜਿਹੜੀ ਮੇਰੀ ਦਿਲ ਦੀ ਇੱਛਾ ਹੈਗੀ ਨਾ, ਵੀ ਲੋਕ ਸਾਡਾ ਜਿਹੜਾ ਇਹ ਸਮਝਣ ਵੀ ਹੱਕ ਆ, ਵੀ ਜਿਹੜਾ ਇੱਕ ਅਸੀਂ ਚੁਣਨਾ ਨੁਮਾਇੰਦਾ ਵੀ ਉਹ ਤੇ ਇੰਨਾ ਹੱਕ ਹੋਣਾ ਚਾਹੀਦਾ। ਪਹਿਲੀ ਗੱਲ ਤਾਂ ਉਹਨੂੰ ਇਹ ਸੋਚਣਾ ਚਾਹੀਦਾ ਵੀ ਪੰਜ ਸਾਲ ਵਾਸਤੇ ਇੱਕ ਕਬੀਲਦਾਰੀ ਦਿੱਤੀ ਆ, ਜਾਂ ਤਾਂ ਉਹ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਪੈਦਾ ਕਰਕੇ ਪਿੰਡ ਦਾ ਵਿਕਾਸ ਕਰਕੇ ਇੰਨਾ ਕੁ ਜ਼ਿਆਦਾ ਆਪਦੇ ਪਿੰਡ ਦੇ ਵਿੱਚ ਬੱਚਾ ਬਣ ਕੇ ਵਿਚਰੇ, ਬੱਚੀ ਬਣ ਕੇ ਵਿਚਰੇ ਕਿ ਅਗਲੀ ਵਾਰ ਸਾਰਾ ਪਿੰਡ ਆ ਜਿਹੜਾ ਇੱਕ ਮੋਰੀ ਦੇ ਵੀ ਵਾਲੀ ਕਹਾਵਤ ਸੱਚ ਹੋ ਜੇ।
ਸਹੀ ਗੱਲ ਹੈ ਜੀ।
ਪਰ ਮੈਂ ਆਪਦੇ ਪਿੰਡ ਦੀ ਸਥਿਤੀ ਦੇਖੋ, ਸੱਚ ਆ ਹਨਾ, ਸੱਚ ਨੂੰ ਜੇ ਤੁਸੀਂ ਸਾਈਡ ਤੇ ਕਰੋਗੇ ਉਹ ਬਦਲਿਆ ਨਹੀਂ ਜਾ ਸਕਦਾ ਹੈਗਾ। ਸਾਡੇ ਇੱਕ ਸੰਤ ਪ੍ਰਤਾਪ ਤੋਂ ਬਿਨਾਂ ਕੋਈ ਇਸ ਤਰ੍ਹਾਂ ਦਾ ਹਜੇ ਤੱਕ ਸਾਨੂੰ ਚਿਹਰਾ ਨਹੀਂ ਮਿਲਿਆ ਹੈਗਾ, ਵੀ ਛਵੀ ਨਹੀਂ ਮਿਲੀ। ਦੇਖੋ, ਕੰਮ ਹਰ ਇੱਕ ਸਰਪੰਚ ਨੇ ਕੀਤੇ ਨੇ, ਯੋਗਤਾ ਹੁੰਦੀ ਹੈ। ਜੇ ਤੁਸੀਂ ਕਹੋ ਮੈਥੋਂ ਕਹੋ, ਹਰ ਇੱਕ ਇਨਸਾਨ ਵੀ ਆਪਦੀ ਉਮੀਦ ਮੁਤਾਬਕ ਕੰਮ ਕਰਦਾ ਗਾ। ਅਸੀਂ ਆਪਦੀ ਪੂਰੀ ਤਨਦੇਹੀ ਦੇ ਨਾਲ ਹਨਾ, ਮਨ ਤਨ ਧਨ ਅਸੀਂ ਇਸ ਨਗਰ ਨੂੰ ਇਹ ਸਮਝਦੇ ਹਾਂ ਵੀ ਅਸੀਂ ਘਰ ਤੇ ਟਲਾਉਣ ਤੋਂ ਪਹਿਲਾਂ ਇਹ ਸੋਚਦੇ ਹਾਂ ਕਿ ਇਸ ਨਗਰ ਤੇ ਅਸੀਂ ਟਲਾਈਏ।
ਠੀਕ ਹੈ ਜੀ, ਬਹੁਤ ਵਧੀਆ।
ਵੀ ਕਾਰਨ ਕੀ ਇਸ ਜਿਹੜੇ ਸਾਡੇ ਲੋਕਾਂ ਦੀ ਸੋਚ ਆ, ਕਿਉਂਕਿ ਸਾਡੇ ਕੀ ਸੋਚਾਂ ਨੇ, ਸਾਨੂੰ ਗਲੀਆਂ ਨਾਲੀਆਂ ਦੇ ਦਿਓ, ਇਹ ਜ਼ਰੂਰੀ ਮੰਗਾਂ ਹੋ ਗਈਆਂ ਸਾਡੀਆਂ। ਆ ਸਾਡੀ ਜਿਹੜੀ ਉੱਪਰ ਦੀ ਸੋਚ ਆ ਕਿ ਸਾਨੂੰ ਰੋਜ਼ਗਾਰ ਮਿਲੇ। ਜਿਹੜਾ ਇਸ ਵੀਰ ਨੇ ਸਾਡੇ ਨਾਲ ਸਵਾਲ ਕੀਤੇ, ਸਾਡੇ ਪਿੰਡ ਚੋਂ ਪਹਿਲਾ ਇਹ ਨੌਜਵਾਨ ਆ ਜੀ ਜਿਹੜੇ ਇਹ ਨੇਵੀ ਦੇ ਵਿੱਚ ਗਏ ਹੋਣ ਵੀਰ ਜੀ, ਨੇਵੀ ਦੇ ਵਿੱਚ ਗਏ ਨੇ। ਵੀ ਮੇਰੇ ਸੁਪਨੇ ਬਹੁਤ ਵੱਡੇ ਨੇ ਤੇ ਨਗਰ ਜੇ ਸਾਥ ਦੇਊਗਾ, ਉਮੀਦ ਆ ਗਈ, ਆਸ ਆ ਗਈ, ਭਰੋਸਾ ਗਾ, ਵਿਸ਼ਵਾਸ ਆ ਵੀ ਜਦੋਂ ਇਹ ਸਾਡੇ ਮੋਢਿਆਂ ਤੇ ਜ਼ਿੰਮੇਵਾਰੀ ਇਹ ਪਊਗੀ।
ਹਾਂਜੀ ਹਾਂਜੀ
ਇਹ ਗੱਲਾਂ ਅਸੀਂ ਬੋਲ ਕੇ ਤਾਂ ਪਾਉਂਦੇ ਹਾਂ। ਪਹਿਲਾਂ ਜਦੋਂ ਸਾਡਾ ਕੋਈ ਵੀ ਗ੍ਰੰਥ ਲਿਖਿਆ ਗਿਆ ਸਤਿਕਾਰਯੋਗ, ਉਹਨਾਂ ਨੇ ਲਿਖਤ ਕਰਤਾ ਸੀ। ਅੱਜ ਆਧੁਨਿਕ ਤਰੀਕਾ ਸੋਸ਼ਲ ਮੀਡੀਆ ਗਾ, ਅਸੀਂ ਕੋਈ ਵੀ ਗੱਲ ਕਰਦੇ ਹਾਂ, ਵਾਅਦਾ ਕਰਦੇ ਹਾਂ, ਉਹ ਰਿਕਾਰਡ ਹੈਗਾ। ਵੀ ਅਸੀਂ ਜੇ ਨਹੀਂ ਕਰ ਸਕਦੇ ਤਾਂ ਤੁਸੀਂ ਪੁੱਛ ਸਕਦੇ ਹੋ ਸਾਨੂੰ ਵੀ ਅਸੀਂ।
ਹਾਂਜੀ। ਬਹੁਤ ਵਾਰੀ ਇਦਾਂ ਹੁੰਦਾ ਵੀ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਖੜੇ ਹੁੰਦੇ ਆ ਉਮੀਦਵਾਰ, ਵੀ ਜਦੋਂ ਉਹ ਸਰਪੰਚ ਚੁਣੇ ਜਾਂਦੇ ਆ, ਉਹਨਾਂ ਨੂੰ ਜਨਤਾ ਜਿਹੜੀ ਸਰਪੰਚ ਚੁਣ ਦਿੰਦੀ ਹੈ, ਪਿੰਡ ਦਾ ਉਮੀਦਵਾਰ ਚੁਣਿਆ ਗਿਆ, ਜੋ ਉਹਨਾਂ ਨੇ ਵਾਅਦੇ ਕੀਤੇ ਹੁੰਦੇ ਆ ਉਹ ਵਾਅਦਿਆਂ ਤੋਂ ਮੁੱਕਰ ਜਾਂਦੇ ਆ। ਅੱਜ ਜੋ ਤੁਸੀਂ ਇਹਨਾਂ ਪਿੰਡ ਵਾਲਿਆਂ ਨੇ ਮੁਸ਼ਕਲਾਂ ਸੁਣੀਆਂ ਨੇ, ਮੁਸ਼ਕਲਾਂ ਨੂੰ ਸੁਣ ਕੇ ਅੱਜ ਇਹਨਾਂ ਦੇ ਨਾਲ ਜੋ ਤੁਸੀਂ ਵਾਅਦਾ ਕਰ ਰਹੇ ਹੋ, ਉਹ ਸਾਡੇ ਕੋਲ ਵੀ ਔਰ ਇਹਨਾਂ ਲੋਕਾਂ ਦੇ ਕੋਲ ਵੀ ਉਹ ਜਿਹੜਾ ਵਾਅਦਾ ਹੈ ਉਹ ਰਿਕਾਰਡ ਹੈ, ਇਹ ਕੱਢ ਕੇ ਤੁਹਾਨੂੰ ਦੱਸ ਸਕਦੇ ਆ ਵੀ ਤੁਸੀਂ ਸਾਡੇ ਨਾਲ ਵਾਅਦਾ ਕੀਤਾ, ਕੀਤੇ ਹੋਏ ਵਾਅਦੇ ਤੁਸੀਂ ਪੂਰੇ ਨਹੀਂ ਕੀਤੇ। ਪਰ ਸਭ ਤੋਂ ਵੱਡੀ ਗੱਲ ਇਹ ਹੈ, ਬਹੁਤ ਬਹੁਤ ਜ਼ਿਆਦਾ ਚੰਗਾ ਲੱਗਿਆ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਇਹ ਜਿਹੜੀ ਚੋਣ ਹੈ ਇਹ ਨਸ਼ਾ ਮੁਕਤ ਲੜੀ ਜਾ ਰਹੀ ਹੈ, ਕੀ ਤੁਹਾਨੂੰ ਇੱਦਾਂ ਦੀ ਕੋਈ ਮੁਸ਼ਕਲ ਬਣੀ ਆ ਵੀ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਨੇ ਉਹ ਸ਼ਰਾਬਾਂ ਦੇ ਦੌਰ ਚਲਾਉਂਦੇ ਆ ਜਾਂ ਹੋਰ ਨਸ਼ਾ ਵੰਡਿਆ ਜਾਂਦਾ, ਘਰ ਤੱਕ ਨਸ਼ਾ ਪਹੁੰਚਾਇਆ ਜਾਂਦਾ, ਵੀ ਕਈ ਵਾਰੀ ਇੱਦਾਂ ਦੀ ਮੁਸ਼ਕਲ ਵੀ ਬਣਦੀ ਹੈ ਵੀ ਜਦੋਂ ਆਪਾਂ ਨਸ਼ਾ ਕਿਸੇ ਨੂੰ ਨਹੀਂ ਦਿੰਦੇ ਤਾਂ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਹੋਣਗੇ ਜਿਹੜੇ ਤੁਹਾਡੇ ਕੋਲ ਇੱਦਾਂ ਦੀ ਘਟਨਾ ਹੋਈ ਹੈ ਵੀ ਜਿਹੜੇ ਤੁਹਾਨੂੰ ਕਹਿਣ ਵੀ ਤੁਸੀਂ ਸਾਨੂੰ ਨਸ਼ਾ ਨਹੀਂ ਵੰਡ ਰਹੇ, ਜਿਹੜਾ ਨਸ਼ਾ ਵੰਡਦਾ ਅਸੀਂ ਉੱਧਰ ਜਾ ਕੇ ਉਹਨਾਂ ਨੂੰ ਵੋਟਾਂ ਦਾ ਭੁਗਤਾਨ ਕਰਾਂਗੇ।
ਦੇਖੋ ਜੀ, ਪਹਿਲੀ ਮੈਂ ਤੁਹਾਨੂੰ ਦੱਸਦਾ ਜੀ ਗੱਲ, ਜਿਹੜੇ ਸਾਡੇ ਵੈਸੇ ਤਾਂ ਨੌ ਉਮੀਦਵਾਰ ਅਸੀਂ ਮੈਦਾਨ 'ਚ ਸੀ, ਅੱਜ ਤਿੰਨ ਆ ਗਏ। ਤੇ ਵੀ ਸਾਡਾ ਆਪਸ 'ਚ ਵੀ ਭਾਈਚਾਰਕ ਸਾਂਝ ਬਹੁਤ ਮਜ਼ਬੂਤ ਹੈਗਾ, ਵੀ ਇੱਕ ਦੂਜੇ ਦੇ ਨਾਲ ਵੀ ਦਿਲਾਂ 'ਚ ਸਾਡੇ ਫਰਕ ਨਹੀਂ ਹੈਗਾ।
ਠੀਕ ਹੈ ਜੀ।
ਵੀ ਮਨ ਦੇ ਵਿੱਚ ਮੇਰਾ ਉਹਨਾਂ ਪ੍ਰਤੀ ਵੀ ਵੀ ਨਗਰ ਜਿਹਨੂੰ ਵੀ ਜ਼ਿੰਮੇਵਾਰੀਆਂ ਦੇਊ, ਸਾਡੇ ਤੇ ਜੇ ਜ਼ਿੰਮੇਵਾਰੀਆਂ ਦੇਊ, ਅਸੀਂ ਉਹਦੇ ਜਵਾਬਦੇਹ ਹਾਂ ਜਿਹੜੀਆਂ ਇਹ ਤੁਹਾਡੇ ਨਾਲ ਵਾਅਦੇ ਕਰ ਲਏ। ਜੇ ਇਹ ਨਗਰ ਕਿਸੇ ਨੂੰ ਹੋਰ ਜ਼ਿੰਮੇਵਾਰੀ ਦਿੰਦਾ, ਉਹਦੇ ਲਈ ਇਹ ਨਗਰ ਤੇ ਉਹ ਇਨਸਾਨ ਜ਼ਿੰਮੇਵਾਰ ਹੋ। ਜੇ ਸਾਨੂੰ ਦਿੰਦਾਗਾ, ਅਸੀਂ ਕੰਮ ਨਹੀਂ ਕਰ ਸਕਦੇ, ਤਾਂ ਅਸੀਂ ਵੱਖ ਵੀ ਇਹ ਰਿਕਾਰਡ 'ਚ ਪਈ ਹੋਊ ਗੱਲ ਤੇ ਉਹ ਜਵਾਬਦੇਹ ਹਾਂ। ਵੀ ਸਭ ਤੋਂ ਜਿਹੜੀ ਨਸ਼ਾ ਜਿਹੜਾ ਜੀ ਵੱਡੀ ਗੱਲ ਸਮੱਸਿਆ ਹੈਗੀ ਨਾ ਅੱਜ, ਵੀ ਨਸ਼ਾ ਕਿੱਥੇ ਨਹੀਂ ਹੈਗਾ ਨਾ, ਉਹ ਅੱਕ ਸੋਚਣ ਦੀ ਵਿਚਾਰਨ ਦੀ ਗੱਲ ਆ ਗਈ। ਅਸੀਂ ਨਸ਼ਾ ਕਿਸ ਤਰ੍ਹਾਂ ਦੂਰ ਕਰਨਾਗਾ? ਧੱਕਾ ਜ਼ਬਰਦਸਤੀ ਕਿਤੇ ਵੀ ਨਹੀਂ ਚੱਲ ਸਕਦੀ ਹੈਗੀ। ਪ੍ਰੇਮ ਦੇ ਨਾਲ ਅਸੀਂ ਸਾਰੇ ਨਗਰ ਨੂੰ ਲੈ ਕੇ ਚੱਲਾਂਗੇ, ਵੀ ਉਹਨਾਂ ਜਿਹੜੇ ਸਾਡੇ ਨੌਜਵਾਨ ਵੀਰ ਨੇ, ਅਸੀਂ ਉਹਨਾਂ ਵਾਸਤੇ ਸੋਚ ਪੈਦਾ ਕਰੀਏ ਦਿਮਾਗ ਦੇ ਵਿੱਚ ਕਿ ਅਸੀਂ ਇੱਕ ਵਧੀਆ ਇਨਸਾਨ ਬਣੀਏ। ਤੇ ਜਿਹੜੇ ਅਸੀਂ ਤੁਸੀਂ ਦੇਖ ਲਓ ਜੀ, ਜਿਹੜੀ ਚੋਣ ਆ ਇਹਦੇ ਵਿੱਚ ਬਹੁਤ ਵਰਕ ਕਰਨਾ ਪੈ ਰਿਹਾ ਹੈਗਾ, ਕਿਉਂਕਿ ਦਿਨ ਥੋੜ੍ਹੇ ਨੇ ਤੇ ਬਿਨਾਂ ਨਸ਼ੇ ਤੋਂ ਲੜੀ ਜਾ ਰਹੀ ਆ।
ਹਾਂਜੀ ਹਾਂਜੀ।
ਤੇ ਵੀ ਸਾਨੂੰ ਜੇ ਮੇਰੇ ਸਰੀਰ ਨੂੰ ਕੋਈ ਫਰਕ ਨਹੀਂ, ਸਭ ਤੋਂ ਛੋਟੀ ਉਮਰ ਦਾ ਨੌਜਵਾਨ ਮੈਂ ਆ ਜੀ ਇਸ ਚੋਣ ਦੇ ਵਿੱਚ। ਅਸੀਂ ਵੀ ਅਸੀਂ ਇੱਕ ਮਿਸਾਲ ਆ ਹਨਾ, ਜਿਹੜੀ ਚੀਜ਼ ਅਸੀਂ ਪ੍ਰੈਕਟੀਕਲ ਆਪਦੇ ਪਿੰਡੇ ਤੇ ਹੰਢਾ ਕੇ ਕਹਿ ਉਹ ਕਹਿੰਦੇ ਆ ਜੀ। ਤੇ ਜਿਹੜੀ ਇੱਕ ਸਮੱਸਿਆ ਆਈ ਸੀ ਸੀਵਰੇਜ ਸਿਸਟਮ ਦੀ, ਜਿੰਨੀ ਗ੍ਰਾਂਟ ਪਿੰਡ ਦੀ ਆਊਗੀ ਹਨਾ, ਦੇਖੋ ਗ੍ਰਾਂਟ ਸਰਕਾਰ ਨੇ ਦੇਣੀ ਆ। ਇੱਕ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਫਲਾਨੀ ਪਾਰਟੀ ਨਾਲ ਰਲ ਜਾਓ, ਅਸੀਂ ਆਜ਼ਾਦ ਆ, ਆਜ਼ਾਦ ਸੋਚਣਾ। ਜਾਂ ਤਾਂ ਜਦੋਂ ਇਹ ਸਾਡੇ ਨਾਲ ਜਨਤਾ ਖੜ ਗਈ ਕਿ ਸਰਕਾਰ ਸਾਨੂੰ ਕੀ ਪੈਸਾ ਨਹੀਂ ਦੇਊਗੀ? ਅਸੀਂ ਆਜ਼ਾਦ ਸੋਚਣਾ, ਸਰਕਾਰ ਦਾ ਫਰਜ਼ ਬਣਦਾ ਉਹ ਸਾਨੂੰ ਸਹੂਲਤਾਂ ਦੇਣੀਆਂ, ਤੇ ਉਹ ਸਹੂਲਤਾਂ ਅਸੀਂ ਇਮਾਨਦਾਰੀ ਦੇ ਨਾਲ ਇਸ ਨਗਰ ਤੇ ਖਰਚ ਕਰਕੇ ਜੇ ਇੱਕ ਗਲੀ ਨੂੰ ਜਿਹੜੀ ਗ੍ਰਾਂਟ ਜੇ ਦਸ ਲੱਖ ਦੀ ਆਉਂਦੀ ਆ, ਵਿਸ਼ਵਾਸ ਦਿਵਾਉਂਦੇ ਆ, ਉਹ ਸੱਤ ਲੱਖ ਦੇ ਆਸ-ਪਾਸ ਇਹਦੇ ਨੈੱਟ ਤੇ ਬੋਲ ਕੇ ਕਰਾਂ ਵੀ ਸੱਤ ਲੱਖ ਦੇ ਵਿੱਚ, ਅੱਠ ਲੱਖ ਦੇ ਵਿੱਚ ਉਹ ਅਸੀਂ ਕੰਮ ਕਰਕੇ ਨਗਰ ਦਾ ਦਿਖਾਉਣਾ। ਕਿਉਂਕਿ ਇੱਕ ਸਰਪੰਚ ਹੋਏ ਨੇ ਛੀਨਾ ਪਿੰਡ ਦੇ, ਸਤਾਈ ਅਠਾਈ ਲੱਖ ਰੁਪਈਆ ਆਏ ਤੀ ਸੀਵਰੇਜ, ਸਾਢੇ ਅੱਠ ਲੱਖ ਚ ਪਿੰਡ ਦਾ ਸੀਵਰੇਜ ਪਾਤਾ।
ਠੀਕ ਹੈ ਜੀ।
ਵੀ ਇਹ ਕਿਉਂ ਗੱਲਾਂ ਅਸੀਂ ਸੋਚ ਰਹੇ ਹਾਂ ਵੀ ਕਿਤੇ ਨਾ ਕਿਤੇ ਸਿਸਟਮ ਆ ਜਿਹੜਾ ਥੋੜ੍ਹਾ ਜ਼ਿਆਦਾ ਗੰਧਲਾ ਜ਼ਰੂਰ ਆ, ਪਰ ਸਾਡੇ 'ਚ ਜਨੂੰਨ ਆ, ਸਿਰੜ ਆ, ਕਿਉਂਕਿ ਬਹੁਤ ਥੋੜ੍ਹੇ ਲੋਕ ਹੁੰਦੇ ਨੇ ਜਿਹੜੇ ਇਸ ਕਿਸੇ ਪਿੰਡਾਂ ਦੀ ਜੋ ਨੁਹਾਰ ਬਦਲੀ ਆ, ਉਹ ਇੱਕ ਉਹਨਾਂ ਦੇ ਵਿੱਚ ਜਜ਼ਬਾ ਹੈਗਾ। ਕਿਉਂਕਿ ਇੱਕ ਆਗੂ ਬਣ ਕੇ ਚੱਲਦਾ, ਪਿੱਛੇ ਟੀਮ ਚੱਲਦੀ ਹੁੰਦੀ ਆ। ਇਸ ਨਗਰ ਨੂੰ ਵਿਸ਼ਵਾਸ ਦਿਵਾਉਂਦੇ ਆ ਤੁਸੀਂ ਇਸ ਆਗੂ ਵਾਂਗੂ, ਆਗੂ ਉਹ ਨਹੀਂ ਹੈ ਵੀ ਜੋ ਚੌਧਰ ਹੋਵੇ। ਇਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਪਹਿਲਾਂ ਲੋਕਾਂ 'ਚ ਵਿਚਰਦੇ ਆਂਗੇ, ਇਸੇ ਤਰ੍ਹਾਂ ਹੀ ਵਿਚਰਨਾ, ਸੇਵਾ ਭਾਵਨਾ ਨਾਲ ਕੰਮ ਕਰਨਾਗਾ। ਦਿਮਾਗ ਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ ਵੀ ਸਾਨੂੰ ਸਰਪੰਚੀ ਦਿੱਤੀ ਆ।
ਹੁਣ ਜੋ ਤੁਸੀਂ ਮੁਸ਼ਕਲਾਂ ਪਿੰਡ ਦੀਆਂ ਸੁਣੀਆਂ ਨੇ, ਜੇ ਤੁਹਾਨੂੰ ਕੱਲ੍ਹ ਨੂੰ ਉਮੀਦਵਾਰ ਚੁਣ ਲਿਆ ਜਾਂਦਾ ਤਾਂ ਤੁਸੀਂ ਪੂਰੇ ਦਾਅਵੇ ਦੇ ਨਾਲ ਕਹਿ ਸਕਦੇ ਹੋ ਵੀ ਜੋ ਗ੍ਰਾਂਟ ਆਉਣੀ ਹੈ ਉਸ ਗ੍ਰਾਂਟ ਦੇ ਵਿੱਚੋਂ ਪੂਰੀ ਤਨਦੇਹੀ ਇਮਾਨਦਾਰੀ ਦੇ ਨਾਲ ਇਹਨਾਂ ਲੋਕਾਂ ਨੂੰ ਜਿਹੜੀਆਂ ਇਹਨਾਂ ਦੀਆਂ ਮੁਸ਼ਕਲਾਂ ਬਣੀਆਂ ਹੋਈਆਂ ਨੇ ਉਹਨਾਂ ਮੁਸ਼ਕਲਾਂ ਦਾ ਹੱਲ ਕਰੋਗੇ?
ਹਾਂਜੀ, ਪੂਰੀ ਇਮਾਨਦਾਰੀ ਦੇ ਨਾਲ ਅਸੀਂ ਇਹ ਵਿਸ਼ਵਾਸ ਨਗਰ ਨੂੰ ਦਿਵਾਉਂਦੇ ਹਾਂ, ਕਿਉਂਕਿ ਬੱਤੀ ਸਾਲ ਦੇ ਵਿੱਚ ਮੈਂ ਇਹਨਾਂ ਦਾ ਇੱਕ ਬੱਚਾ ਬਣ ਕੇ ਵਿਚਰਿਆ ਗਾ ਤੇ ਇਹਨਾਂ ਨੂੰ ਪੂਰਾ ਯਕੀਨ ਹੈਗਾ, ਵਿਸ਼ਵਾਸ ਹੈਗਾ ਵੀ ਇਹ ਬੱਚਾ ਵੀ ਇਸ ਪਰ ਵੀ ਮੈਂ ਇਸ ਨਗਰ ਨੂੰ ਆਪਦਾ ਪਰਿਵਾਰ ਸਮਝਦਾ, ਵੀ ਇੱਕ ਜਿਸ ਤਰ੍ਹਾਂ ਅਸੀਂ ਇੱਕ ਆਪਦੇ ਪਰਿਵਾਰ ਵਾਸਤੇ ਵਰਕ ਕਰਦੇ ਆਂਗੇ ਵੀ ਸਾਡਾ ਘਰ ਵਧੀਆ ਹੋਵੇ। ਨਗਰ ਨੂੰ ਮੈਂ ਇੱਕ ਇਸ ਤਰ੍ਹਾਂ ਦਾ ਤੁਹਾਡੇ ਨਾਲ ਅੱਜ ਰਿਕਾਰਡ ਤੇ ਗੱਲ ਕਰ ਰਿਹਾ, ਇੱਕ ਦਿਨ ਇਹ ਸਾਂਭੀ ਜਾਣੀ ਆ ਰਿਕਾਰਡਿੰਗ। ਬੱਛੂਆਣਾ ਇੱਕ ਇੱਕ ਦਿਨ ਇਹੋ ਜਿਹਾ ਪਿੰਡ ਹੋਣਾਗਾ ਕਿ ਲੰਡਨ ਦੇ ਬਰਾਬਰ ਦਾ ਅਸੀਂ ਸੋਚਿਆਗਾ। ਬੇਸ਼ੱਕ ਅੱਜ ਇਹ ਗੱਲ ਹਾਸੋਹੀਣ ਲੱਗੇ ਤੇ ਪਰ ਕਿਉਂਕਿ ਜਦੋਂ ਉਸ ਗੁਰੂ ਨਾਨਕ ਪਾਤਸ਼ਾਹ ਨੇ ਲੋਕਾਂ ਨੂੰ ਕਿਹਾ ਹੋਣਾ ਲੱਖ ਪਤਾਲਾਂ ਪਤਾਲ ਲੱਖ ਆਕਾਸਾਂ ਆਕਾਸ, ਤਾਂ ਬਹੁਤ ਸੋਚਿਆਂ ਦੇ ਉਹ ਸਮਝ ਤੋਂ ਪਰੇ ਸੀ, ਕਿਉਂਕਿ ਇੱਕ ਮੁਸਲਮਾਨ ਫਕੀਰ ਨੇ ਸੱਤ ਆਕਾਸ਼ ਦੇਖੇ, ਉਹਨੇ ਸੱਤ ਦੱਸਤੇ। ਕਿਉਂਕਿ ਸਾਨੂੰ ਵਿਸ਼ਵਾਸ ਆਪਦੇ ਆਪ ਤੇ ਨਾ, ਸਾਡੀ ਮਿਹਨਤ ਤੇ ਵਿਸ਼ਵਾਸ ਆ ਸਾਨੂੰ ਲੋਕਾਂ ਤੇ। ਸਰਕਾਰ ਤੋਂ ਸਾਨੂੰ ਮੰਗਣ ਦੀ ਲੋੜ ਨਹੀਂ। ਮੇਰਾ ਮਿੱਤਰ ਰਣ ਸਿੰਘ ਵਾਲੇ ਤੋਂ ਸਰਪੰਚ ਜੀ ਨੇ, ਤੇ ਉਹ ਕੈਨੇਡਾ ਦੇ ਵਿੱਚ ਜਦੋਂ ਆਏ ਸੀ ਉਹਨੇ ਦੇਖਿਆ, ਕਿਉਂਕਿ ਜਦੋਂ ਤੁਹਾਡੇ ਇੱਥੋਂ ਰੋਸ ਜਾਗਦਾ ਕਹਣਾ, ਦਿਲ ਤੋਂ ਸੱਟ ਵੱਜਦੀ ਆ, ਉਦੋਂ ਤੁਸੀਂ ਦਿਲ ਦੀ ਸੁਣਦੇ ਹੋ ਆਵਾਜ਼। ਉਸ ਵੀਰ ਨੇ ਜਦੋਂ ਦੇਖਿਆ ਕੈਨੇਡਾ ਦਾ ਮਤਲਬ ਇੱਕ ਵੱਡਾ ਪਿੰਡ ਆ, ਸੋਹਣਾ ਪਿੰਡ ਆ, ਤਾਂ ਉਹਨੇ ਆਪਦੇ ਪਿੰਡ ਨੂੰ ਆ ਕੇ ਕਿਹਾ ਕਿ ਮੈਂ ਉਹ ਛੱਡਿਆ ਆ, ਤੇ ਉਸ ਨੂੰ ਉਸ ਵਕਤ ਕਮਲਾ ਕਿਹਾ ਗਿਆ। ਤੇ ਬਾਅਦ ਚ ਜਦੋਂ ਉਸਨੇ ਉਹ ਸੁਪਨਾ ਲੋਕਾਂ ਨੂੰ ਕਰਕੇ ਦਿਖਾਤਾ, ਤਾਂ ਅੱਜ ਲੋਕ ਉਸ ਵੀਰ ਨੂੰ ਕਹਿ ਯਾਦ ਕਰਦੇ ਨੇ। ਕਿਉਂਕਿ ਮੇਰੇ ਸਾਹਮਣੇ ਤਾਂ ਜੀ ਦੇਖੋ ਵੀ ਉਹ ਮੇਰੇ ਮਿੱਤਰ ਨੇ, ਵੀ ਉਹਨਾਂ ਦੇ ਮਿਸਾਲਾਂ ਪਈਆਂ ਨੇ, ਮੈਂ ਤਾਂ ਸਿਰਫ ਵਰਕ ਕਰਨਾ, ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਆਈਆਂ ਹੋਣੀਆਂ। ਸਭ ਤੋਂ ਵੱਡੀ ਗੱਲ ਜਿਹੜੀ ਮੇਨ ਗੱਲ ਆਈ, ਭਾਈਚਾਰਕ ਸਾਂਝ ਪੈਦਾ ਕਰਨੀ, ਵੀ ਉਹ ਕਿਵੇਂ ਕਰਨੀ ਆ, ਵੀ ਅਸੀਂ ਉਸ ਸੰਗਤ ਜਿਹੜੀ ਹੁੰਦੀ ਆ ਵੱਡੀ ਹੁੰਦੀ ਆ, ਸੰਗਤ ਨੂੰ ਮੇਰੇ ਮਾਲਕ ਨੇ ਇੱਕੀ ਵਿਸਵੇ ਥਾਂ ਦੇਤਾ। ਇਹਦੇ ਵਿੱਚ ਹਰ ਇੱਕ ਜਾਤ, ਹਰ ਇੱਕ ਵਰਗ, ਹਰ ਇੱਕ ਧਰਮ ਦਾ ਇਨਸਾਨ ਵੱਸਦਾ ਹੈਗਾ। ਇੱਕ ਪਹਿਲੀ ਮੰਗ ਆ ਸਾਡੀ, ਇਹ ਇੱਛਾ ਹੋਊਗੀ, ਕਿਉਂਕਿ ਸੇਵਾ ਹਰ ਕੋਈ ਕਰ ਰਿਹਾ ਹੈਗਾ, ਆਪੋ ਤਰੀਕੇ ਤੇ ਕਰ ਰਿਹਾ। ਜਦੋਂ ਅਸੀਂ ਉਹਨਾਂ ਨੂੰ ਟੀਮ ਬਣਾ ਕੇ ਕੰਮ ਕਰਾਂਗੇ, ਸਭ ਨੂੰ ਨਾਲ ਲੈ ਕੇ ਚੱਲਾਂਗੇ, ਤੇ ਸਾਨੂੰ ਕੋਈ ਮੁਸ਼ਕਲ ਨਹੀਂ ਹੈਗੀ, ਵੀ ਸਾਨੂੰ ਵਿਸ਼ਵਾਸ ਹੈਗਾ। ਅਸੀਂ ਇੱਕ ਪਿੰਡ ਦਾ ਜੀ ਛੱਪੜ ਸੀ, ਉਹ ਮੈਂ ਨਹੀਂ ਇਕੱਲੇ ਨੇ ਸਾਫ਼ ਕੀਤਾ, ਮੇਰੇ ਨਗਰ ਨੇ ਕੀਤਾ ਗਾ। ਉੱਨੀ ਸੌ ਪਚਾਨਵੇਂ ਤੋਂ ਬਾਅਦ ਕਿਸੇ ਨੇ ਨਹੀਂ ਕੀਤਾ। ਜਦੋਂ ਅਸੀਂ ਲੱਗੇ ਸੀ ਸਾਨੂੰ ਕਾਮਲਾ ਕਿਹਾ, ਕੁਝ ਵੀ ਕਿਹਾ, ਤੇ ਜਿਸ ਗੁਰਦੁਆਰਾ ਸਾਹਿਬ ਦੀ ਗੱਲ ਕੀਤੀ ਗਈ ਵੀ ਉਹ ਗੁਰਦੁਆਰਾ ਸਾਹਿਬ ਬਾਬਾ ਜੀ ਨੇ ਇੱਥੇ ਪਾਇਆ ਸੀ ਤੇ ਉਹਦੇ ਨਾਲ ਪਾਣੀ ਲੱਗ ਜਾਂਦਾ। ਦੇਖੋ ਪਤਾ ਗੱਲ ਕੀ ਹੈ ਜੀ, ਹਰ ਇੱਕ ਇਨਸਾਨ ਦੀ ਕੁਛ ਕਰਨੀ ਹੁੰਦੀ ਆ। ਕਿਸੇ ਦੀ ਡਿਊਟੀ ਗਾਈਆਂ ਤੇ ਲਾਤੀ, ਉਹ ਆਪਦੀ ਉਧਰ ਸੇਵਾ ਕਰੀ ਜਾਂਦਾ, ਤੇ ਜਿਹੜੀ ਸਾਨੂੰ ਜੇ ਇਸ ਨਗਰ ਦੀ ਡਿਊਟੀ ਮਿਲਦੀ ਆ, ਅਸੀਂ ਧੰਨ ਭਾਗ ਸਮਝਾਂਗੇ, ਕਿਉਂਕਿ ਇਸ ਦਾ ਜੇ ਸ਼ੇਰਾ ਮਾਲਕ ਸਾਨੂੰ ਦਿੰਦਾ ਗਾ, ਜੇ ਪਿੰਡ ਦੀ ਨੁਹਾਰ ਬਦਲਦੀ ਆ, ਵੀ ਮਾਲਕ ਅਸੀਂ ਇਸ ਨਗਰ ਦੇ ਅਸੀਂ ਵੀ ਦੇਣਦਾਰ ਹੋਵਾਂਗੇ ਵੀ ਅਸੀਂ, ਕਿਉਂਕਿ ਉਹਦੇ ਵਿੱਚ ਅਸੀਂ ਕੋਈ ਚੌਧਰ ਵਾਸਤੇ ਨਹੀਂ ਅਸੀਂ ਅੱਗੇ ਆਉਣਾ ਹੈਗਾ। ਅਸੀਂ ਇਸ ਕਰਕੇ ਆਉਣਾ ਕਿ ਸੇਵਾ ਭਾਵਨਾ, ਕਿਉਂਕਿ ਪੰਜ ਸਾਲਾਂ ਬਾਅਦ ਉਹ ਜ਼ਿੰਮੇਵਾਰੀ ਨੂੰ ਜੇ ਅਸੀਂ ਨਾ ਨਿਭਾ ਸਕੇ, ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਸਾਡੀ ਇੱਕ ਦਿਨ ਸਰਪੰਚੀ ਤੋਂ ਜਿੱਤ ਗਏ ਘਟ ਗਿਆ, ਅਸੀਂ ਕੀ ਪਿੰਡ ਵਾਸਤੇ ਕੀਤਾ, ਇਹ ਸੋਚ ਹੈ ਸਾਡੀ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਵੀਰੋ, ਇਹ ਸਨ ਸਾਡੇ ਨਾਲ ਉਮੀਦਵਾਰ ਜਿਹੜੇ ਇਸ ਨਗਰ ਦੇ ਵਿੱਚ ਖੜੇ ਹੋਏ ਨੇ। ਕੁਝ ਹੋਰ ਉਮੀਦਵਾਰ ਵੀ ਨੇ, ਪਰ ਇਹ ਮ- ਉਮੀਦਵਾਰ ਸਾਡੇ ਨਾਲ ਮੌਜੂਦ ਸਨ ਜਿਨ੍ਹਾਂ ਨੇ ਪਿੰਡ ਵਾਲਿਆਂ ਦੀਆਂ ਮੁਸ਼ਕਲਾਂ ਸੁਣੀਆਂ ਨੇ ਔਰ ਉਹਨਾਂ ਨੇ ਆਪਣੇ ਵਿਚਾਰ ਵੀ ਸਾਡੇ ਨਾਲ ਰੱਖੇ ਨੇ। ਇਸੇ ਤਰ੍ਹਾਂ ਵੀਰੋ ਕਈ ਪਿੰਡਾਂ ਦੇ ਵਿੱਚ ਜਾ ਕੇ ਆਪਾਂ ਨੇ ਅ, ਜੋ ਪਿੰਡ ਵਾਲਿਆਂ ਦੀਆਂ ਮੁਸ਼ਕਲਾਂ ਨੇ ਉਹ ਸੁਣਨੀਆਂ ਨੇ। ਆਓ ਇਸ ਪਿੰਡ ਬੱਛੂਆਣਾ ਜ਼ਿਲ੍ਹਾ ਮਾਨਸਾ ਦੇ ਵਿੱਚ ਆਪਾਂ ਇੱਥੇ ਪਹੁੰਚੇ ਸਾਂ ਔਰ ਇਸ ਪਿੰਡ ਦਾ ਜੋ ਇਲੈਕਸ਼ਨਾਂ ਦਾ ਹਿਸਾਬ ਹੈ, ਜੋ ਇਸ ਪਿੰਡ ਦੇ ਵਿੱਚ ਉਮੀਦਵਾਰ ਖੜੇ ਹੋਏ ਨੇ ਜਾਂ ਮੁਸ਼ਕਲਾਂ ਸਨ, ਉਹ ਤੁਹਾਨੂੰ ਦੱਸੀਆਂ ਨੇ। ਸੋ ਅਖੀਰ ਦੇ ਵਿੱਚ ਪਰਵਾਨੋ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।